ਲਾ ਦਿਓ ਭਾਈ।
ਆੜ੍ਹਤੀ ਐਸੋਸੀਏਸ਼ਨ ਜਿੰਦਾਬਾਦ! ਆੜ੍ਹਤੀ ਐਸੋਸੀਏਸ਼ਨ ਜਿੰਦਾਬਾਦ! ਲੇਬਰ ਯੂਨੀਅਨ ਜਿੰਦਾਬਾਦ! ਲੇਬਰ ਯੂਨੀਅਨ ਜਿੰਦਾਬਾਦ! ਮੁਨੀਮ ਯੂਨੀਅਨ ਜਿੰਦਾਬਾਦ! ਮੁਨੀਮ ਯੂਨੀਅਨ ਜਿੰਦਾਬਾਦ! ਆੜ੍ਹਤੀ ਐਸੋਸੀਏਸ਼ਨ ਜਿੰਦਾਬਾਦ!
ਖਰੀਦ ਵੀ ਹੈ, ਲੰਮਾ ਸਮਾਂ ਤੁਸੀਂ ਮੰਡੀ 'ਚ ਗੁਜ਼ਾਰਿਆ ਹੈ, ਇਹੋ ਜਿਹੀ ਸਥਿਤੀ ਪਹਿਲਾਂ ਵੀ ਕਦੀ ਬਣੀ ਹੈ?
ਦੇਖੋ, ਸਥਿਤੀਆਂ ਬੇਬੰਦੀਆਂ ਨਹੀਂ ਹੈ, ਪਰ ਐਤਕੀ ਕੁਝ ਜ਼ਿਆਦਾ ਸਖਤੀ ਨਾਲ ਹੋ ਰਿਹਾ ਪੰਜਾਬ ਲੈਵਲ ਤੇ, ਕਿਉਂਕਿ ਆੜ੍ਹਤ ਜਿਹੜੀ ਸਾਡੀ 2-2.5 ਸਾਲ ਤੋਂ ਘੱਟ ਆ ਰਹੀ ਹੈ। ਲੇਬਰ ਦਾ ਤਾਂ ਕਿਤੇ ਨਾ ਕਿਤੇ ਵਧਾ ਦਿੰਦੀ ਹੈ, ਕਿਤੇ ਲੇਬਰ ਵੀ ਨਹੀਂ ਵਧਾਈ, ਲੇਬਰ ਵੀ ਨਹੀਂ ਵਧਾਈ। ਇੰਨੀ ਮਹਿੰਗਾਈ ਹੋ ਚੁੱਕੀ ਆ ਕਿ ਉਹਨਾਂ ਨੂੰ ਪੂਰੀਆਂ ਕਰਨੀਆਂ ਪੈਣਗੀਆਂ, ਨਹੀਂ ਤਾਂ ਅਸੀਂ ਆੜ੍ਹਤੀਏ ਭਰਾ ਕੰਮ ਕਰਨ ਨੂੰ ਬਿਲਕੁਲ ਤਿਆਰ ਨਹੀਂ। ਅਸੀਂ ਬੜੀ ਅਫਸੋਸ ਕਰਨ ਨਾਲ ਕਹਿੰਦੇ ਹਾਂ ਕਿ ਅਸੀਂ ਇੱਥੇ ਬੈਠੇ ਆ, ਬੜੇ ਮਜਬੂਰੀ ਨਾਲ ਬੈਠੇ ਹਾਂ, ਪਰ ਗੌਰਮੈਂਟ ਦਾ ਤਾਂ ਕੋਈ ਇਸ ਗੱਲ ਦਾ ਫਰਕ ਹੀ ਕੋਈ ਨਹੀਂ ਪੈਂਦਾ ਕਿ ਮਾਲ ਲੈਣਾ ਜਾਂ ਨਹੀਂ ਲੈਣਾ। ਉਹਦਾ ਖਬਰਾਂ 'ਚ ਇਹ ਕਹਿੰਦੇ 185 ਲੱਖ ਟਨ, ਮੀਟ੍ਰਿਕ ਟਨ ਝੋਨਾ ਆਉਣਾ, ਅਸੀਂ ਦਾਣਾ ਦਾਣਾ ਚੁੱਕ ਦਾਂਗੇ। ਉਹ ਦਾਣਾ ਦਾਣਾ ਕੀ ਚੁੱਕ ਦੋਗੇ ਤੁਸੀਂ? ਤੁਸੀਂ ਤਾਂ ਕੋਈ ਕਿਸੇ ਲੇਬਰ ਨਾਲ ਗੱਲ ਕਰਨ ਨੂੰ ਤਿਆਰ ਨਹੀਂ, ਕਿਸੇ ਆੜ੍ਹਤੀਏ ਨਾਲ ਗੱਲ ਕਰਨ ਨੂੰ ਤਿਆਰ ਨਹੀਂ। ਇੱਕ ਮਹੀਨਾ ਪਹਿਲਾਂ ਮੀਟਿੰਗ ਹੋਈ ਸੀ ਪੰਜਾਬ ਲੈਵਲ ਦੀ, ਉਹਦੇ ਤੇ ਦੱਸਣਾ ਸੀ, ਉਹ ਇੱਕ ਮਹੀਨਾ ਕਿਸੇ ਤੋਂ ਪੁੱਛਿਆ ਤੱਕ ਨਹੀਂ। ਅੱਜ ਪਹਿਲੀ ਆ ਗਈ ਹੈ ਤੇ ਹੁਣ ਇਹਨਾਂ ਦੀ ਵੀ ਗੱਲ ਕਰਨਾ ਸ਼ੁਰੂ ਹੋ ਗਈ ਕਿ ਮਾਲ ਝੋਨਾ ਖਰੀਦਣਾ ਕਿ ਨਹੀਂ ਖਰੀਦਣਾ। ਇੱਕ ਮਹੀਨਾ ਕਿੱਥੇ ਰਹੇ? ਇੱਕ ਮਹੀਨਾ ਤੁਸੀਂ ਆਪਣਾ ਫੈਸਲਾ ਕਰਦੇ। ਸੈਂਟਰ ਦਾ ਠੀਕ ਹੈ, ਇਹਦੇ ਵਿੱਚ ਸੈਂਟਰ ਦਾ ਬਹੁਤ ਜ਼ਿਆਦਾ ਰੋਲ ਹੈ। ਸੈਂਟਰ ਨੇ ਸਪੇਸ ਨਹੀਂ ਬਣਾਈ, ਉਹ ਵੀ ਉਹਦੀ ਗਲਤੀ ਆ। ਸੈਂਟਰ ਨੇ ਸਪੇਸ ਨਹੀਂ ਬਣਾਈ, ਸੈਂਟਰ ਦੀਆਂ ਸਾਰੀਆਂ ਹੀ ਗਲਤ ਨੀਤੀਆਂ ਵਾ। ਪਰ ਉਹਦੇ ਉੱਤੇ ਪੰਜਾਬ ਗੌਰਮੈਂਟ ਨੇ ਅਪਰੋਚ ਕਰਨਾ, ਅਸੀਂ ਥੋੜ੍ਹਾ ਅਪਰੋਚ ਕਰਨਾ। ਪੰਜਾਬ ਗੌਰਮੈਂਟ ਅਪਰੋਚ ਕਰੇ ਵੀ ਤੁਸੀਂ ਪਹਿਲਾਂ 2 ਮਹੀਨੇ ਪਹਿਲਾਂ ਕਿਉਂ ਨਹੀਂ ਖਾਲੀ ਕਰਾਏ? ਗੋਦਾਮਾਂ 'ਚ ਮਗਰ ਪੈਂਦੇ ਕਿ ਭਾਈ ਤੁਸੀਂ ਮੰਥਲੀ ਕੋਈ ਨਾ ਕੋਈ ਇੱਥੋਂ ਵੀ ਲਿਫਟਿੰਗ ਕਰੋ। ਸਾਰਾ ਹਰਿਆਣਾ ਖਾਲੀ ਪਿਆ, ਪੰਜਾਬ ਸਾਰਾ ਭਰਿਆ ਪਿਆ। ਇਸ ਕਰਕੇ ਸਾਰੇ ਨਾਲ ਵਿਤਕਰਾ ਹੋ ਰਿਹਾ ਪੰਜਾਬ ਨਾਲ। ਔਰ ਮੈਂ ਕਹਿੰਦੇ ਆ ਕਿ ਜਿੰਨਾ ਚਿਰ ਵਿਤਕਰਾ ਨਹੀਂ ਹਟੂਗਾ, ਇਹ ਸੈਂਟਰ ਦੀ ਵੀ ਗਲਤ ਪਾਲਿਸੀ ਹੈ ਔਰ ਪੰਜਾਬ ਵਾਲਿਆਂ ਦੀ ਇਸ ਗੱਲ ਦੀ ਵਿੱਚ ਵਿੱਚ ਆ ਕਿ ਉਹ ਕੋਈ ਇਹਦੀ ਗੱਲ ਦੇ ਮਗਰ ਨਹੀਂ।
ਬਹਿਲ ਸਾਹਿਬ, ਤੁਹਾਡੀ ਹੜਤਾਲ ਹੈ, ਫਿਰ ਕਿਸ
ਸਾਡੇ ਕੋਲ ਮਾਲ ਹੀ ਕੋਈ ਨਹੀਂ ਜੀ, ਮੰਡੀ ਕੋਈ ਮਾਲ ਢੇਰੀ ਨਹੀਂ, ਲੇਬਰ ਨੇ ਕੋਈ ਮਾਲ ਢੇਰੀ ਨਹੀਂ ਕੀਤਾ, ਨਾ ਆਇਆ ਕਿ ਲੋਕਾਂ ਨੂੰ। ਸਾਨੂੰ ਪਤਾ ਚੈਨਲਾਂ ਤੇ ਬੜਾ ਮਸ਼ਹੂਰ ਹੋ ਰਹੀ ਹੈ ਕਿ ਪਹਿਲੀ ਤੋਂ ਆੜ੍ਹਤੀ ਹੜਤਾਲ, ਆੜ੍ਹਤੀ ਲੇਬਰ ਹੜਤਾਲ ਤੇ ਜਾ ਰਹੀ ਹੈ। ਮੰਡੀ 'ਚ ਇੱਕ ਦਾਣਾ ਨਹੀਂ ਆਇਆ ਜੀ। 10-15 ਹਜ਼ਾਰ ਬੋਰੀ ਅਮੂਲ ਦੀ ਗੱਲ ਹੁੰਦੀ ਹੈ, ਇੱਕ ਦਾਣਾ ਮੰਡੀ 'ਚ ਨਹੀਂ ਆਇਆ। ਉਹਨੇ ਆ ਕੇ ਕੀ ਕਰਨਾ?
ਇਸ ਹੜਤਾਲ ਦਾ ਪ੍ਰਭਾਵ ਕਿਹੜੇ ਕਿਹੜੇ ਤੇ ਪਏਗਾ?
ਹੜਤਾਲ ਦਾ ਤਾਂ ਲੇਬਰ ਨੂੰ, ਲੇਬਰ ਕੀ ਕਰੇਗੀ? ਲੇਬਰ ਨੇ ਤਾਂ ਰੋਜ਼ ਕੰਮ ਕਰਨਾ ਤੇ ਉਹੀ ਖਾਣਾ। ਉਹ ਲੇਬਰ ਦੀ ਪ੍ਰੋਬਲਮ ਆ, ਇਹ ਕਿੰਨੀ ਕੁ ਲੰਬੀ ਖਿੱਚ ਦਾਂਗੇ ਹੜਤਾਲ ਨੂੰ? ਲੇਬਰ ਨੂੰ ਰੋਟੀ ਕੌਣ ਦਊਗਾ? ਨਹੀਂ ਤਾਂ ਅਖੀਰ 'ਚ ਸਾਨੂੰ ਲੇਬਰ ਨੂੰ ਵੀ ਕੋਈ ਨਾ ਕੋਈ ਕਰਨਾ ਪਊਗਾ ਹੱਲ। ਇਸ ਕਰਕੇ ਲੇਬਰ ਨੂੰ ਤੁਸੀਂ ਗੱਲਾਂ ਸੁਣੋ, ਸਾਡੇ ਜੇ ਮਾਮੂਲੀ ਮਸਲੇ ਕੋਈ ਖਾਸ ਨਹੀਂ ਹੈ ਕਿ ਲੇਬਰ ਦਾ ਲੇਬਰ ਬਰਾਬਰ ਕਰ ਦਿਓ ਹਰਿਆਣੇ ਦੀ, ਔਰ ਸਾਡੀ ਆੜ੍ਹਤ ਕੋਲੋਂ ਦੇ ਦਿਓ। ਤੁਸੀਂ ਫਸਲਾਂ ਖਰਾਬ ਹੋ ਜਾਣ ਤਾਂ ਪੈਸੇ ਦਿੰਦੇ ਹੀ ਹੈ ਮੁਆਵਜ਼ਾ ਵੀ, ਸਾਡਾ ਵੀ ਮੁਆਵਜ਼ਾ ਗਿਣ ਕੇ ਸਮਝ ਕੇ ਦੇ ਦਿਓ। ਐਡ ਹੀ ਦੇ ਰਹੇ, ਕਰੋੜਾਂ ਰੁਪਏ ਦਾ ਐਡ ਦੇ ਰਹੇ, ਉਹ ਦੇ ਦਿਓ। ਕੋਈ ਇੱਕ ਕਿੱਲਾ 192 ਕਰੋੜ ਕਿੰਨਾ ਕੁ ਫਰਕ ਪਊਗਾ? ਇਸ ਕਰਕੇ ਬੇਨਤੀ ਕਰਦਾ ਗੌਰਮੈਂਟ ਨੂੰ।
ਮੰਡੀਆਂ ਦੇ ਵਿੱਚ ਆੜ੍ਹਤੀਆਂ ਵੱਲੋਂ ਬੰਦ ਕੀਤਾ ਗਿਆ ਹੈ, ਹੜਤਾਲ ਹੈ, ਉਸ ਦੇ ਮੁੱਖ ਕਾਰਨ ਵੀ ਜਾਣਨਾ ਚਾਹਾਂਗੇ। ਉਸ ਦੇ ਨਾਲ ਨਾਲ ਇਹ ਜਿਹੜੀ ਹੜਤਾਲ ਹੈ, ਇਹਦਾ ਕੋਈ ਹੱਲ ਨਿਕਲਦਾ ਨਜ਼ਰ ਆ ਰਿਹਾ ਹੈ ਕਿ ਲੰਮਾ ਚੱਲੇਗਾ?
ਦੇਖੋ ਜੀ, ਅਸੀਂ ਤਾਂ ਇੱਕ ਮਹੀਨਾ ਪਹਿਲਾਂ ਪੰਜਾਬ ਸਰਕਾਰ ਨੂੰ ਨੋਟੀਫਿਕੇਸ਼ਨ ਦੇ ਦਿੱਤੀ ਸੀਗੀ। ਸਾਡੀ ਤਲਵੰਡੀ ਭਾਈ ਜਿਹੜੀ ਮੀਟਿੰਗ ਹੋਈ ਸੀ, ਉਹਦੇ 'ਚ ਅਸੀਂ ਕਹਿ ਦਿੱਤਾ ਸੀਗਾ ਕਿ ਸਾਨੂੰ ਸਾਡੀਆਂ ਜਾਇਜ਼ ਮੰਗਾਂ ਸਾਡੀਆਂ ਪੂਰੀਆਂ ਕੀਤੀਆਂ ਜਾਣ। ਇੱਕ ਮਹੀਨਾ ਹੋ ਗਿਆ, ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਔਰ ਹੱਕ ਅਸੀਂ ਕੋਈ ਹੜਤਾਲ ਤੇ ਬੰਦਾ ਜਾਣਾ ਨਹੀਂ ਚਾਹੁੰਦਾ। ਸਾਡੀ ਵੀ ਰੋਜੀ ਰੋਟੀ ਦਾ ਕੰਮ ਆ। ਆਹ ਮੰਡੀਆਂ 'ਚ ਅਸੀਂ ਵੀ 6 ਮਹੀਨੇ ਤੋਂ ਬਾਅਦ ਫਸਲਾਂ ਦੇਖਦੇ ਹਾਂ ਕਿ ਆ ਵੀ ਮੰਡੀ 'ਚ ਝੋਨਾ ਆਊਗਾ ਤੇ ਸਾਡੀ ਵੀ ਕੋਈ ਆੜ੍ਹਤ ਦਾਮੀ ਬਣੂਗੀ। ਪਰ ਗੱਲ ਹੈ ਕਿ ਤੁਸੀਂ ਇੱਕ ਤਰੀਕ ਅੱਜ ਆ ਗਈ ਆ, ਸਰਕਾਰ ਨੇ ਹਜੇ ਤੱਕ ਸਾਡੇ ਜਿਹੜੀ ਇੱਕ ਅੱਧੀ ਮੀਟਿੰਗ ਹੋਈ ਆ ਉਹ ਬੇਸਿੱਟਾ ਰਹੀ ਆ, ਜਿਹੜੀ ਸਾਡੀ ਪੰਜਾਬ ਪ੍ਰਧਾਨ ਨਾਲ ਹੋਈ ਆ ਉਹ ਬੇਸਿੱਟਾ ਰਹੀ ਆ। ਅਸੀਂ ਤਾਂ ਇਹੀ ਚਾਹੁੰਦੇ ਆ ਕਿ ਕੌਣ ਚਾਹੁੰਦਾ ਲੰਬੀ ਖਿੱਚਣੀ, ਸਾਡੀਆਂ ਜਾਇਜ਼ ਮੰਗਾਂ ਵਾ ਮੰਨ ਲਿੱਤੀਆਂ ਜਾਣ। 190 ਕਰੋੜ ਰੁਪਏ ਦੀ ਸਿਰਫ ਸਾਡੀ ਦਾਮੀ ਦਾ ਫਰਕ ਆ, 50 ਕਰੋੜ ਰੁਪਇਆ ਸਾਡਾ EPF ਦਾ ਵਾ। ਕੋਈ ਜ਼ਿਆਦੀਆਂ ਮੋਟੀਆਂ ਸਾਡੀਆਂ ਮੰਗਾਂ ਨਹੀਂ ਹੈਗੀਆਂ। ਲੇਬਰ ਦਾ ਹੈਗਾ ਜੀ, ਲੇਬਰ ਦੀ ਜਿਹੜੀ ਲੇਬਰ ਆ ਉਹ ਜਿਹੜੀ ਹਰਿਆਣੇ ਦੇ ਬਰਾਬਰ ਕਰ ਦੇਣ ਜਾਂ 25% ਵਧਾ ਦੇਣ, ਕੁਛ ਤੇ ਕਰਨ, ਤੇ ਉਹਦੇ ਨਾਲ ਹੀ ਸਾਡੋ ਲੇਬਰ ਵੀ ਵਿਚਾਰੀ ਬਹੁਤ ਦੁਖੀ ਆ, ਮਹਿੰਗਾਈ ਬਹੁਤ ਜ਼ਿਆਦੀ ਆ। ਸਾਡੀਆਂ ਬਿਲਕੁਲ ਜਾਇਜ਼ ਮੰਗਾਂ ਵਾ ਜੀ, ਅਸੀਂ ਕੋਈ ਪ੍ਰੋਲੋਂਗ ਕਰਨਾ ਨਹੀਂ ਚਾਹੁੰਦੇ ਕਿਸੇ ਵੀ ਆਪਣੀ ਹੜਤਾਲ ਨੂੰ।
ਖਰੀਦ ਸ਼ੁਰੂ ਹੋਈ ਹੈ, ਬੰਦ ਹੈ, ਕੀ ਸਥਿਤੀ ਹੈ?
ਜਿੱਦਾਂ ਕਿ ਆਮ ਤੁਹਾਡੇ ਚੈਨਲਾਂ ਥਰੂ, ਟੈਲੀਵਿਜ਼ਨ ਦੇ ਚੈਨਲਾਂ ਥਰੂ, ਸਾਰਿਆਂ ਥਰੂ, ਅਖਬਾਰਾਂ ਦੇ ਥਰੂ ਜ਼ਿਮੀਂਦਾਰਾਂ ਨੂੰ ਪਤਾ ਸੀਗਾ ਕਿ ਅੱਜ ਮੰਡੀਆਂ ਦੇ ਵਿੱਚ ਆੜ੍ਹਤੀਆਂ ਦੀ ਹੜਤਾਲ ਆ, ਲੇਬਰ ਦੀ ਹੜਤਾਲ ਆ, ਤੇ ਸਾਡੀ KAPURTHALA ਮੰਡੀ ਦੇ ਵਿੱਚ ਇੱਕ ਦਾਣਾ ਵੀ ਕੋਈ ਜ਼ਿਮੀਂਦਾਰ ਅੱਜ ਮੰਡੀ 'ਚ ਨਹੀਂ ਲੈ ਕੇ ਆਇਆ।
ਕਿਸੇ ਸਰਕਾਰੀ ਅਧਿਕਾਰੀ ਨਾਲ ਤੁਹਾਡੀ ਡਿਸਟ੍ਰਿਕਟ ਲੈਵਲ ਤੇ ਕੋਈ ਗੱਲਬਾਤ?
ਨਹੀਂ, ਹਜੇ ਤੱਕ ਤਾਂ ਨਹੀਂ ਕੋਈ ਕਿਸੇ ਨਾਲ ਗੱਲ ਹੋਈ। ਅਸੀਂ ਧਰਨੇ ਤੇ 11 ਵਜੇ ਤੇ ਬੈਠੇ ਹਾਂ ਜੀ, ਤੇ ਸਾਡਾ ਧਰਨਾ 1 ਵਜੇ ਤੱਕ ਚੱਲੇਗਾ, ਤੇ ਜੇ ਕੋਈ ਆਏਗਾ ਤੇ ਅਸੀਂ ਉਹਨਾਂ ਨੂੰ ਜ਼ਰੂਰ ਅਲਟੀਮੇਟਮ ਦਾਂਗੇ।
ਮੰਨਿਆ ਇਹ ਜਾਵੇ ਕਿ ਮੰਡੀ ਜਦ ਤੱਕ ਹੱਲ ਨਹੀਂ ਨਿਕਲਦਾ, ਮੰਡੀ 'ਚ ਖਰੀਦ ਬੰਦ ਰਹੇਗੀ?
ਬਿਲਕੁਲ ਜੀ, ਜਦੋਂ ਤੱਕ ਸਾਡੀਆਂ ਮੰਗਾਂ, ਜਾਇਜ਼ ਮੰਗਾਂ ਸਾਡੀਆਂ ਨਾ ਮੰਨੀਆਂ ਜਾਣਗੀਆਂ ਤਾਂ ਸਾਨੂੰ ਮਜਬੂਰਨ ਇਹ ਹੜਤਾਲ ਕਰਨੀ ਪਏਗੀ। ਅਸੀਂ ਹੜਤਾਲ ਦੇ ਹੱਕ 'ਚ ਨਹੀਂ ਹੈਗੇ।